ਨਾ ਭਾਜਪਾ ਤੁਹਾਡੀ ਸਗੀ ਜਿਹੜਾ ਪਾਣੀ ਖੋਹਣ ਨੂੰ ਫਿਰਦੀ ਹੈ, ਕਿਸਾਨਾਂ ਨੂੰ ਰੋਜ਼ ਇਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਬੱਚਿਆਂ ਨੂੰ ਚੱਕ ਚੱਕ ਜੇਲ੍ਹਾਂ 'ਚ ਸਿੱਟਦੀ ਹੈ, ਪਾਣੀ ਖੋਹਣ ਨੂੰ ਫਿਰਦੀ ਹੈ, ਆਤੰਕਵਾਦੀ ਵੱਖਵਾਦੀ ਸਾਡੇ ਕਿਸਾਨਾਂ ਨੂੰ ਕਹਿੰਦੀ ਹੈ, ਸਾਡੇ ਧਾਰਮਿਕ ਸਥਾਨਾਂ 'ਚ ਕਬਜ਼ੇ ਕਰਦੀ ਹੈ। ਨਾ ਇਹ ਭਾਜਪਾ ਸਾਡੀ ਸਗੀ, ਨਾ ਇਹ ਕਾਂਗਰਸ।
ਜਿਨ੍ਹਾਂ ਨਾਲ ਕਦੇ ਭਾਈਵਾਲੀ ਸੀ, ਅੱਜ ਉਹਨਾਂ ਨੂੰ ਬੇਗਾਨੀ ਕਹਿ ਰਹੇ ਨੇ Harsimrat Kaur badal। ਨਾ ਸਿਰਫ ਬੀਜੇਪੀ ਬਲਕਿ ਸਾਰੀਆਂ ਪਾਰਟੀਆਂ ਨੂੰ ਖੂਬ ਕੋਸਿਆ ਅਤੇ ਪੰਜਾਬੀਆਂ ਨੂੰ ਅਕਾਲੀ ਦਲ ਦੇ ਕੰਮ ਚੇਤੇ ਕਰਨ ਦੀ ਅਪੀਲ ਕੀਤੀ ਹੈ।
ਨਾ ਭਾਜਪਾ ਤੁਹਾਡੀ ਸਗੀ ਜਿਹੜਾ ਪਾਣੀ ਖੋਹਣ ਨੂੰ ਫਿਰਦੀ ਹੈ, ਕਿਸਾਨਾਂ ਨੂੰ ਰੋਜ਼ ਇਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਬੱਚਿਆਂ ਨੂੰ ਚੱਕ ਚੱਕ ਜੇਲ੍ਹਾਂ 'ਚ ਸਿੱਟਦੀ ਹੈ, ਡਿਬਰੂਗੜ੍ਹ 'ਚ ਸਾਡਾ ਪਾਣੀ ਖੋਹਣ ਨੂੰ ਫਿਰਦੀ ਹੈ, ਆਤੰਕਵਾਦੀ ਵੱਖਵਾਦੀ ਸਾਡੇ ਕਿਸਾਨਾਂ ਨੂੰ ਕਹਿੰਦੀ ਹੈ, ਸਾਡੇ ਧਾਰਮਿਕ ਸਥਾਨਾਂ 'ਚ ਕਬਜ਼ੇ ਕਰਦੀ ਹੈ। ਨਾ ਇਹ ਭਾਜਪਾ ਸਾਡੀ ਸਗੀ, ਨਾ ਇਹ ਕਾਂਗਰਸ, ਜਿਨ੍ਹਾਂ ਨੇ ਜਿਹੋ ਜਿਹੇ ਤਸ਼ੱਦਦ ਕੀਤੀ, ਜਿਹੋ ਜਿਹੇ ਝੂਠੇ ਘਰ ਘਰ ਨੌਕਰੀਆਂ ਦੇ ਲਾਰੇ ਲਾਏ ਇਹਨਾਂ ਨੇ ਲਾਏ, ਜਿਨ੍ਹਾਂ ਨੇ ਬੇਰੋਜ਼ਗਾਰੀ ਭੱਤੇ ਦੇ ਲਾਰੇ ਲਾਏ ਤੇ ਰੱਜ ਕੇ Punjab ਦੇ ਖਜ਼ਾਨੇ ਨੂੰ ਲੁੱਟ ਕੇ 1 ਲੱਖ ਕਰੋੜ ਦਾ ਕਰਜ਼ਾ 5 ਸਾਲਾਂ 'ਚ Punjab ਦੇ ਉੱਤੇ ਚਾੜਤਾ, ਲੇਕਿਨ Punjab ਦੇ ਲੋਕਾਂ ਨੂੰ ਇੱਕ ਸਹੂਲਤ ਨਹੀਂ ਦਿੱਤੀ, ਇੱਕ ਵਿਕਾਸ ਦਾ ਕੰਮ ਨਹੀਂ ਨਜ਼ਰ ਆਉਂਦਾ। ਤੇ ਆਹ ਝਾੜੂ ਦੀ ਪਾਰਟੀ ਇਹ ਤਾਂ ਬਿਲਕੁਲ Punjab ਦਾ ਬੇੜਾ ਗਰਕ ਕਰਤਾ। ਇੱਥੇ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ, ਬੇਰੋਜ਼ਗਾਰੀ ਸਿਖਰਾਂ ਤਾਈਂ ਪਹੁੰਚੀ ਹੋਈ ਹੈ, ਲੁੱਟਾਂ ਖੋਹਾਂ ਗੈਂਗਸਟਰਾਂ ਦਾ ਰਾਜ, ਫਿਰੌਤੀਆਂ ਦਾ ਰਾਜ ਚੱਲ ਰਿਹਾ ਹੈ।
ਕਿਸਾਨਾਂ ਦੇ ਮੁੱਦੇ ਤੇ ਵੀ ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ Harsimrat Kaur badal ਨੇ ਸੂਬਾ ਸਰਕਾਰ ਯਾਨੀ ਕਿ ਮਾਨ ਸਰਕਾਰ ਨੂੰ ਖੂਬ ਕੋਸਿਆ।
ਕਿਸਾਨ ਧਰਨੇ 'ਚ ਬੈਠੇ ਨੇ ਵਿਚਾਰਿਆਂ ਦੀ ਕਦੇ ਬੇਮੌਸਮੀ ਮੀਂਹ ਦੇ ਨਾਲ, ਅੱਜ ਵੀ ਤੁਸੀਂ ਜਾ ਕੇ ਮੰਡੀਆਂ 'ਚ ਦੇਖੋ, ਲਿਫਟਿੰਗ ਹੀ ਨਹੀਂ ਹੋ ਰਹੀ, ਥਾਂ ਨਹੀਂ ਹੈਗਾ ਫਸਲ ਸੱਟਣ ਵਾਸਤੇ, ਉੱਪਰੋਂ ਮੌਸਮ ਦੀ ਮਾਰ, ਕਦੇ ਕਣਕਾਂ ਦਾ ਨੁਕਸਾਨ ਮੌਸਮ ਕਰਕੇ, ਕਦੇ ਪਸ਼ੂਆਂ ਦਾ ਨੁਕਸਾਨ ਬਿਮਾਰੀ ਕਰਕੇ, ਕਦੇ ਨਰਮਾ ਦਾ ਨੁਕਸਾਨ ਬਿਮਾਰੀ ਕਰਕੇ, ਕਦੇ ਹੜ੍ਹਾਂ ਕਰਕੇ, ਲੇਕਿਨ ਬਾਂਹ ਫੜਨ ਵਾਲਾ ਕੋਈ ਨਹੀਂ। ਜਿਹੜੀ ਵੱਡੀ ਵੱਡੀ ਗੱਲਾਂ ਕਿਸਾਨੀ ਕਰਜ਼ਾ ਮਾਫੀ ਦੀ ਕਰਦੇ ਸੀ, 25,000 ਖਾਤੇ ਵਿੱਚ ਗਰਦੌਰੀਆਂ ਬਾਅਦ ਨੂੰ ਮਰੀ ਹੋਈ ਮੁਰਗੀ ਦੀ, ਇੰਨੀ ਵੱਡੀ ਗੱਲਾਂ ਸੁਣਾਉਣ ਜੋਗੇ ਨੇ। ਅੱਜ ਗੱਲਾਂ ਸੁਣ ਕੇ ਜੇ ਤੁਹਾਡਾ ਢਿੱਡ ਭਰਦਾ ਹੈ, ਜੇ ਬਾਦਲ ਸਾਹਿਬ ਦੀ 30 ਕਿਲੋ ਕਣਕ ਦੇ ਨਾਲ 5 ਕਿਲੋ ਆਟੇ ਦੇ ਨਾਲ ਤੁਹਾਡਾ ਸਰਦਾ ਤਾਂ ਫੇਰ ਇਹਨਾਂ ਭਾਈਵਾਲ ਪਾਰਟੀਆਂ ਤੋਂ ਸਾਈਡ ਹੋ ਜਾਓ। ਨਹੀਂ ਤਾਂ ਬੇਨਤੀ ਕਰਦੀ ਹਾਂ, ਆਪ ਦੀ ਖੇਤਰੀ ਪਾਰਟੀ ਜਿਹਨੇ ਕਦੇ ਝੂਠ ਨਹੀਂ ਬੋਲਿਆ, ਕਦੇ ਧੋਖਾ ਨਹੀਂ ਕੀਤਾ, ਸੱਚੀ ਸੱਚੀ ਤੁਹਾਡੀ ਸੇਵਾ ਕੀਤੀ, ਉਸ ਤਕੜੀ ਨੂੰ ਮਜ਼ਬੂਤ ਕਰੋ ਜੇ Punjab ਨੂੰ ਮਜ਼ਬੂਤ ਕਰਨਾ ਹੈ। ਨਹੀਂ ਤਾਂ Punjab ਦੇ ਇਹ ਲੁਟੇਰਿਆਂ ਨੇ ਤੇ ਇਕੱਲੇ ਲੁੱਟ ਕੇ ਦਿੱਲੀ ਦੇ ਆਪਦੇ ਜੇਬਾਂ ਭਰਨੀਆਂ ਤੇ ਦਿੱਲੀ ਦੀ ਨਾਚ ਉਹਨਾਂ ਦਾ ਗੁਣਗਾਨ ਕਰਨਾ ਹੈ।